ਸਤ ਗੁਰੂ ਵਜਨ ਸਿੰਘ ਖਾਲਸਾ ਭਿੰਡਰਾਲੇ ਮਹਾਂਪੁਰਸ਼ ਬੈਠੇ ਹੋਏ ਤੇ ਨਾਲ ਦੋ ਮਹਾਂਪੁਰਸ਼ ਹੋਰ ਬੈਠੇ ਗੁਰੂ ਦੀਆਂ ਗੱਲਾਂ ਚੱਲ ਪਈਆਂ ਗੁਰੂ ਦੇ ਪਿਆਰਿਆਂ ਦੀਆਂ ਗੱਲਾਂ ਚੱਲ ਗੱਲ ਚੱਲ ਪਈ ਅਰਦਾਸ ਤੇ ਦੱਸੋ ਭਾਈ ਕੋਈ ਉਹ ਕਹਿੰਦੇ ਜੀ ਜਿਹੜੀ ਸਾਡੇ ਮਹਾਪੁਰਸ਼ ਨੇ ਅਸੀਂ ਕੋਈ ਅਰਦਾਸ ਕਰਦੇ ਆ ਹਫਤੇ ਦੇ ਵਿੱਚ ਵਿੱਚ ਪੂਰੀ ਹੋ ਜਾਂਦੀ ਦੂਜਿਆਂ ਨੂੰ ਪੁੱਛਿਆ ਭਾਈ ਤੁਸੀਂ ਦੱਸੋ ਕਹਿੰਦੇ ਜੀ ਜਿਹੜੀ ਅਰਦਾਸ ਕਰਦੇ ਆ ਹੋਵੇ ਜੈਜ ਅਗਲੇ ਦਿਨ ਪੂਰੀ ਹੋ ਜਾਂਦੀ ਸਤ ਗੁਰ ਬਚਨ ਸਿੰਘ ਜੀ ਖਾਲਸਾ ਪਿੰਡਣਾ ਵੱਲੇ ਦਮਦਮੀ ਟਕਸਾਲ ਦੇ ਮਹਾਪੁਰਸ਼ ਜਿਹੜੀ ਟਕਸਾਲ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਚਲਾਈ ਗੁਰੂ ਗੋਬਿੰਦ ਸਿੰਘ ਤੁਸੀਂ ਵੀ ਦੱਸੋ ਜੀ ਸਤ ਗੁਰ ਬਚਨ ਸਿੰਘ ਜੀ ਕਹਿੰਦੇ ਸਾਡੀ ਟਕਸਾਲ ਦੇ ਮੁਹੀ ਇਨੇ ਦੇ ਆਲੂ ਨੇ ਸੱਤ ਦਿਨ ਵੀ ਨਹੀਂ ਲਾਉਂਦੇ ਇੱਕ ਦਿਨ ਵੀ ਨਹੀਂ ਲਾਉਂਦੇ ਚੰਗੇ ਸਾਰੇ ਕਹਿੰਦੇ ਜਿਹੜੀ ਚੀਜ਼ ਸਾਨੂੰ 7 ਦਿਨ ਬਾਅਦ ਚਾਹੀਦੀ ਹੁੰਦੀ ਹੈ 7 ਦਿਨ ਪਹਿਲਾਂ ਹੀ ਹਫਤਾ ਪਹਿਲਾਂ ਹੀ ਉਹਦੇ ਪ੍ਰਬੰਧ ਬਾਬਾ ਦੀਪ ਸਿੰਘ ਆਪੇ ਹੀ ਕਰਦੇ ਆਦੇ ਕਿਵੇਂ ਡਿਟੇਲ ਚ ਸਮਝਾਵਾਂ ਇਹ ਫਿਰ ਲਾਈ ਸਮਝ ਪਾਏ ਮੰਨ ਲਓ ਹਫਤੇ ਇੱਕ ਬਾਅਦ ਬੱਤੀਆਂ ਦੇ ਕੱਟ ਲੱਗਣੇ ਆ ਹੁਣ ਕੱਟ ਲੱਗਦੇ ਉਦੋਂ ਬੜੇ ਲੱਗਦੇ ਮੈਂ ਇੱਕ ਮਿਸਾਲ ਹੀ ਦੇ ਰਿਹਾ ਦੇਸੀ ਜੀ ਗੱਲ ਪਕੜ ਜਾ ਜੇ ਹਫਤੇ ਬਾਅਦ ਮੰਨ ਲਓ ਬੱਤੀਆਂ ਦੇ ਕੱਟਣ ਲੱਗਣੇ ਆ ਤੇ ਮਾਹਪੁਰ ਜਿ ਬੈਠੇ ਦਮਦਮੀ ਟਕਸਾਲ ਵਾਲੇ ਕੋਈ ਪ੍ਰੇਮੀ ਆ ਜਾਏਗਾ ਮਾਹਪੁਰ ਸ਼ੋ ਮੈਂ ਬੈਠ ਰਿਆਂ ਦਾ ਕੰਮ ਕੀਤਾ ਆ ਵੱਡਾ ਬੈਠ ਰੈ ਇਹਦੇ ਤੇ 12 ਪੱਖੇ ਵੀ ਚੱਲ ਜਾਣਗੇ 12 ਬਲਵ ਵੀ ਚੱਲ ਜਾਣਗੇ ਤੇ ਮੈਂ ਡੇਰੇ ਭੇਟਾ ਕਰਨਾ ਸੇ ਲਿਆਇਆ ਭਾਈ ਲਿਆਇਆ ਤੇ ਫਿੱਟ ਵੀ ਕਰਦੇ ਉਹ ਫਿੱਟ ਵੀ ਹੋ ਗਿਆ ਉਹਨਾਂ ਹਫ਼ਤੇ ਬਾਅਦ ਕੱਟ ਲੱਗਣੇ ਸ਼ੁਰੂ ਹੋ ਗਏ ਹੁਣ ਵਿਦਿਆਰਥੀਆਂ ਨੂੰ ਪੱਖਾ ਵੀ ਚਾਹੀਦਾ ਕੋ ਸੰਧਿਆ ਪੜ੍ਹਦੇ ਸੀ ਲਾਈਟ ਵੀ ਚਾਹੀਦੀ ਓ ਜਦੋਂ ਲਾਈਟ ਦੇ ਕੱਟ ਸ਼ੁਰੂ ਹੋ ਗਏ ਉਹ ਜਿਹੜਾ ਲੱਗਾ ਸੀ ਉਹ ਫਾਇਦਾ ਦੇਣ ਲੱਗ ਪਿਆ ਵੱਡਾ ਬੈਟਰੀ 7-8 ਘੰਟੇ 10-12 ਪੱਖੇ 10-12 ਬਲ ਚੱਲ ਸਕਦੇ ਸੀ ਉਹ ਜਦੋਂ ਪਤੀ ਗਈ ਤੇ ਵੀ ਕੋਈ ਮੁਸ਼ਕਲ ਨਹੀਂ ਕੋਈ ਪਰੇਸ਼ਾਨੀ ਨਹੀਂ ਉਹਨੂੰ ਉਹ ਮਾਂ ਬੋਲੇ ਕੀ ਕਹਿਣਗੇ ਕਿ ਜਿਹੜਾ 7 ਦਿਨ ਬਾਅਦ ਮਸਲਾ ਬਣਨਾ ਸੀ ਬਾਬਾ ਜੀ ਨੇ 7 ਦਿਨ ਪਹਿਲੇ ਹੀ ਪ੍ਰੇਮੀ ਭੇਜ ਕੇ ਉਹਦੇ ਪ੍ਰਬੰਧ ਕਰਾ ਦਿੱਤੇ ਕਿ ਜਗਾਰਾ ਦੇ ਉੱਪਰ ਹਰ ਦੇਣਾ ਇਹ ਮੈਂ ਸੋਖਾ ਜਿਹਾ ਸਮਝਾਇਆ ਤੁਹਾਨੂੰ ਸਸਰੀਕਾਰ ਉਹ ਕਹਿੰਦੇ ਵੀ ਉਹ ਇੰਨੇ ਯਹਰਾ ਨੇ ਸੱਤ ਦਿਨ ਬਾਅਦ ਸਾਨੂੰ ਕੋਈ ਚੀਜ਼ ਲੋੜ ਏ ਉਹਦੇ ਪ੍ਰਬੰਧ ਇਹ ਮੈਂ ਸਿਰਫ ਇਸ਼ਾਰਾ ਜਿਹਾ ਦਿੱਤਾ ਤੁਹਾਨੂੰ ਭਈ ਕੀ ਮੈਂ ਬੋਲ ਰਿਹਾ ਤੇ 12 ਸਾਲ ਦਾ ਬੱਚਾ ਵੀ ਬੈਠਾ ਹੋਵੇ ਉਹ ਵੀ ਸਮਝ ਜਾਵੇ ਗੱਲ ਕੀ ਕਹੀ ਐ ਸੱਤ ਦਿਨ ਬਾਅਦ ਜਿਹੜੀ ਚੀਜ਼ ਲੋੜ ਏ ਉਹਦੇ ਪ੍ਰਬੰਧ ਪਹਿਲਾਂ ਹੀ ਕਰ ਦੇ ਐਡਾ ਯਾਰਾ ਜਰਾ ਵਰਦੀਤ ਸਿੰਘ ਜੀ ਸਮਰਾਲਾ ਮਾਲਵੇ ਦੇ ਕੋਲ ਸਮਰਾਲਾ ਸਮਰਾਲੇ ਦਾ ਇੱਕ ਪਿੰਡ ਹੈ ਉੱਥੋਂ ਦਾ ਕੋਈ ਪਰਿਵਾਰ ਹੈ ਬੜਾ ਸਦਗੀ ਵਾਲਾ ਕਿਸੇ ਈਰਖਾ ਵਾਲੇ ਨੂੰ برداشت ਨਹੀਂ ਹੋਇਆ ਟੋਲੀ ਚ ਫਾਗੇ ਨਾ ਕਦੀ ਸੰਦੂਰ ਕਦੀ ਹਲਦੀ ਕਦੀ ਮਿਰਚਾਂ ਕਦੀ ਦਾਲ ਗੇਟ ਅੱਗੇ ਸੁੱਟ ਜੇ ਹੁਣ ਘਰ ਚ ਗੁਰਬਾਣੀ ਦੇ ਪੂਰੇ ਪਹਿਰੇ ਹੋਣ ਤੇ ਚੀਜ਼ਾਂ ਅਸਰ ਨਹੀਂ ਕਰਦੀ ਨਾ ਹੋਣ ਤੇ ਫਿਰ ਭਾਈ ਗੁਰੂ ਜੀ ਕੋਈ ਈਰਖਾਲਾ ਕਰਦਾ ਹੋਵੇ ਨਾ ਉਹਨਾਂ ਨੇ ਪਰਵਾਹ ਨਾ ਕੀਤੀ ਚੀਜ਼ ਚੁਕਣੀ ਛੱਡ ਦੇਣੀ ਹੌਲੀ ਹੌਲੀ ਨੁਕਸਾਨ ਹੋਣੇ ਸ਼ੁਰੂ ਹੋ ਗਏ ਮਾਤਾ ਬਿਮਾਰ ਹੋ ਗਈ ਬੜੀ ਕੰਮ ਕਰ ਵੀ ਕਰ ਜਿਵੇਂ ਦਿਮਾਗ ਬਾਜ ਦਿੰਦਾ ਸੀ ਗਲਤ رائے ਦੇਣ ਵਾਲਿਆਂ ਨੇ ਕਿਸੇ ਸਿਆਣੇ ਕੋਲ ਪੇ ਵੀ ਤੁਹਾਡੇ ਘਰ ਕੋਈ ਦਰਦਾ ਪਿਆ ਵੀ ਉਹ ਜਦੋਂ ਚਲੇ ਗਏ ਫਰੀਦ ਜੀ ਦੇ ਮੁਤਾਬਕ ਸਭ ਤੋਂ ਮੰਦੇ ਭਾਗ ਜਦੋਂ ਸਿੱਖ ਪਰાયੇ ਬੂਏ ਤੇ ਚਲੇ ਗਏ ਵਾਰ ਪਰਾਈਏ ਬੈਸਣਾ ਸਾਈਂ ਮuje ਨਾ ਤੇ ਜੇ ਤੂੰ ਐਵੇਂ ਰਕਸੀ ਜਿਓ ਸਰੀਰੋ ਲੈ ਫਰੀਦ ਹੀ ਕਹਿੰਦੇ ਆ ਵੀ ਜੇ ਮੈਨੂੰ ਪ੍ਰਾਇ ਬੂਹਾ ਵਖਾਣਾ ਹੀ ਤੇ ਇਸ ਸਰੀਰ ਵਿੱਚੋਂ ਜਿੰਦ ਕੱਢ ਲੈ ਬੂਹਾ ਨਾ ਵਖਾਈ ਪਿਆ ਉਹ ਕਿਸੇ ਨੇ ਕਿਹਾ ਉਹ ਚਲੇਗਾ ਉਹਨੇ ਅੱਗੋਂ ਇੱਕ ਭਰਾੜ ਪਾਤੀ ਹਾਂਜੀ ਹਾਂਜੀ ਬੜੇ ਤਗੜੇ ਤੁਹਾਡੇ ਤੇ ਇਲਮ ਹੋਏ ਆ ਇਲਾਜ ਕਰਨਾ ਪੈਣਾ ਮੈਨੂੰ ਮਾੜੀ ਜੀ ਗੱਲ ਸੁਣਾਣੀ ਪੈ ਰਹੀ ਹੈ ਆਪਾਂ ਅੱਗੇ ਚੱਲਣਾ ਉਹ ਕਹਿੰਦਾ ਵੀ 55000 ਲੱਗੇਗਾ ਫਸੇ ਪਏ ਉਹ ਸ਼ਾਇਦ ਇਹਦੇ ਕੋਲ ਹੀ ਠੀਕ ਹੋ ਜਾਣਾ ਆ ਮਾਣ ਕਰੋ ਤੁਹਾਡਾ ਬਾਬਾ ਪੈਸੇ ਨਹੀਂ ਮੰਗਦਾ ਆਖੋ ਸਤਿਨਾਮ ਆਡਾ ਬਾਬਾ ਬਾਬਾ ਦੀਪ ਸਿੰਘ ਮਾਇਆ ਨਹੀਂ ਮੰਗਦਾ ਮਾਇਆ ਦਿੰਦਾ ਏ ਜੀਵਨ ਦੇਂਦਾ ਏ ਬਸ ਇਹ ਵੇਸੀ ਦੇਤਾ ਫਰਕ ਕੋਈ ਨਾ ਪਿਆ 10-15 ਦਿਨ ਬਾਅਦ ਫੇਰ ਆਏ ਉਹ ਕਹਿੰਦਾ ਜੀ ਇਹ ਲੋ ਮਡੇ ਤਕੜੇ ਨੇ ਤੁਹਾਡੇ ਘਰ ਮੌਤ ਹੋ ਸਕਦੀ ਹੈ ਬੜੇ ਬੰਦੇ ਟਰੇਡ ਹੁੰਦੇ ਜੀ ਅਰਦਾਸ ਕਰੋ ਇਹਨਾਂ ਤੋਂ ਬਚਾ ਕੇ ਰੱਖੇ ਮਾਣ ਹੰ ਬੜਾ ਤਗੜਾ ਜੀ ਮੈਨੂੰ ਲਾਜ ਹੋਰ ਕਰਨਾ ਪਊ 30000 ਹੋ ਲਗੇ ਉਹ ਵਿਚਾਰੇ ਫਸੇ ਹੋਏ ਹੀ ਕੋਈ ਫਰਕ ਨਹੀਂ ਹੁਣੇ ਗੱਲ ਬੜੀ ਡਿਟੇਲਸ ਜਾਵਾਂ ਛਮਾਂ ਲੱਗ ਜਗਿਆ ਪੂਰਾ ਸੂਰਤ ਹੈ ਬੜਾ ਮਨ ਰੋਇਆ ਪਰਿਵਾਰ ਦਾ ਮਾਂ ਵੀ ਬਿਮਾਰ ਹਸਪਤਾਲ ਪੂਰਾ ਹਾਲ ਆਮਕਾਰੇ ਬਿਮਾਰੀ ਕੋਈ ਗੁਰਸਿੱਖ ਲੰਗ ਰਿਆ ਸੀ ਟੁੱਟ ਪਿਆ ਰੱਬ ਸਹੀ ਪਿਆਰੇ ਮੇਲ ਜੇ ਨਾਮ ਮੇਲੇ ਆ ਤੇਰਾ ਨਾਮ ਉਹਨੇ ਆਖਿਆ ਬੜੇ ਪਰੇਸ਼ਾਨ ਜਾਬ ਦਿਓ ਉਹਨਾਂ ਦੱਸਿਆ ਜੀ ਆਹ ਹਾਲ ਸਾਨੂੰ ਸ਼ੱਕ ਕੇ ਕੋਈ ਕੀਤਾ ਤੇ ਗਏ ਉਹਦੇ ਪੈਸਾ ਵੀ ਲੱਗ ਗਿਆ ਮਸਲਾ ਵੀ ਨਹੀਂ ਉਹ ਗੁਰਸੇ ਕਹਿਣ ਲਗਾ ਬੈਜੋ 10 ਮਿੰਟ ਮੇਰੇ ਕੋ ਪਹਿਲੀ ਤੇ ਗੱਲ ਇਸ ਪਾਸੇ ਜਾਣਾ ਨਹੀਂ ਕੁਝ ਨਹੀਂ ਹੋਣਾ ਇਸ ਪਾਸੇ ਜਾਣਾ ਦੂਜੀ ਸਿਰਫ ਮੈਂ ਗਰੀਬ ਦਾਸ ਆ ਰਾਹ ਦੇਣਾ ਚੱਲਣਾ ਤੁਸੀਂ ਰਾਹ ਦੇਣਾ ਚੱਲਣਾ ਤੁਸੀਂ ਉਹ ਕਹਿੰਦੇ ਜੀ ਹੁਕਮ ਮੈਨੂੰ ਗੱਲ ਬੜੀ ਵਧੀਆ ਲੱਗੀ ਮੈਂ ਤਾਂ ਸੁਣਾਣ ਡੇ ਮਾਲਵੇ ਕੋਲ ਸਮਰਾਲੇ ਦੇ ਕੋਲ ਪਿੰਡ ਉੱਥੋਂ ਦਾ ਪਰਿਵਾਰ ਹੈ ਉਹ ਗੁਰਸੇ ਕਹਿਣ ਲੱਗਾ ਸਾਰੇ ਕੰਮ ਛੱਡ ਕੇ ਪਹਿਲੇ ਆਪਣੇ ਘਰ ਬਾਬਾ ਦੀਪ ਸਿੰਘ ਦਾ ਆਸਣ ਲਾਓ ਹਾਏ ਬਾਓ ਹੁਣ ਵੇਖਨੇ ਕੌਣ ਆਉਂਦਾ ਲਿਆਓ ਸਰੂਪ ਭਗਤੀ ਵਾਲਾ ਐ ਸੋਚੀ ਵਿਸ਼ਾਈ ਕਰਕੇ ਉਸ ਕਮਰੇ ਜੋੜਾ ਨਾ ਜਾਵੇ ਪੂਰਾ ਸੁਣ ਲਾਓ ਭਾਂਵੇਂ ਮੈਨੂੰ ਗੱਲ ਵਧੀਆ ਲੱਗੀ ਮੈਂ ਤਾਂ ਬੋਲਦਾ ਦੂਜਾ ਉਹਨੇ ਕਿਹਾ ਵੀ ਫਿਰ ਉਹ ਸਾਸਣ ਅੱਗੇ ਜੋਤ ਜਗਾਓ ਆਖੋ ਸਤਨਾਮ ਦਿਹਾੜੀ ਚ ਕਰੀ ਜਗਾ ਲੋ ਭਾਂਵੇਂ ਘੰਟਾ ਜਗਦੇ ਆ ਦਾ ਘੰਟਾ ਜਗਦੇ 2 ਘੰਟੇ ਜਗਦੇ ਆਪਣੇ ਆਪ ਜਦੋਂ ਵੱਜੇ ਕੋਈ 24 ਘੰਟੇ ਨਹੀਂ ਜਗਾ ਸਕਦੇ ਕੋਈ ਗੱਲ ਜੋਤ ਜਗਾ ਇਹ ਜਦੋਂ ਕੰਮ ਕਰ ਲੋਗੇ ਤੇ ਮੈਨੂੰ ਦੱਸ ਦੇਣਾ ਉਹਨਾਂ ਦੀ ਅਗਲੇ ਦਿਨ ਕਰ ਲੈ ਆਸਣ ਲੱਗਿਆ ਮਾਰੇ ਦੱਸੋ ਕਹਿੰਦੇ ਜੀ ਹੁਣ ਪੱਛੀ ਪਾੜ ਜਵਦੀ ਸਾਹਿਬ ਜੀ ਦੀ ਬਾਜ਼ਾਰੋਂ ਸੈਂਚੀ ਲੈ ਕੇ ਆਓ ਰੇ ਲੈ ਕੇ ਆਓ ਆਸਣ ਲੱਗਾ ਤੇ ਆਗਾ ਬਾਬਾਈ ਦੇ ਹਸਣ ਤੋਂ ਥੋੜੀ ਜਿਹੀ ਥੱਲੇ ਵਿਸ਼ਾਈ ਕਰਕੇ ਸੈਂਜੀ ਰੇ ਲਾਓ ਪਰਿਵਾਰ ਦੇ ਮੈਂਬਰ ਵੰਡ ਕਰ ਲੋ ਵੀ ਇਹ 25 ਪਾੜ ਦਿਹਾੜੀ ਵਿੱਚ ਜਬਜੀ ਸਾਹਿਬ ਪਰਿਵਾਰ ਸਾਰਾ ਰਲ ਕੇ ਵਾਰੀ ਵਾਰੀ ਅਦਾਦਾ ਘੰਟਾ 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 ਪੋਣਾ ਘੰਟਾ ਵਿੱਚ ਬ੍ਰੇਕ ਵੀ ਦੇਣੀ ਪਵੇ ਕੋਈ ਗੱਲ ਨਹੀਂ ਇਹ 25 ਪਾੜ ਜਬਜੀ ਸਾਹਿਬ ਰੋਜ਼ ਦੀ ਹਾਜ਼ਰੀ ਲੱਗ ਜੇ ਆਖੋ ਸਤਿਨਾਮ ਤੁਸੀਂ ਆਪ ਜਣਾ ਮਾਈਂਡ ਬਣਾਓ ਬਾਬਾ ਜੀ ਨਹੀਂ ਤਰਸ ਜਾਣਗੇ ਨਹੀਂ ਕਿਰਪਾ ਕਰਨੀ ਇਹ ਕਰ ਲੋਗੇ ਤੇ ਮੈਨੂੰ ਦੱਸਣਾ ਉਹਨਾ ਸੈਂਟੀ ਵੀ ਲਾਈ ਰੇਲ ਵੀ ਲਾਲੀ ਸ਼ੁਰੂ ਕਰ ਤੇ ਦੋ ਤਿੰਨ ਦਿਨ ਬਾਅਦ ਉਧਰੋਂ ਠੰਡ ਪੈਣੀ ਵੀ ਸ਼ੁਰੂ ਹੋ ਗਈ ਬਾਣੀ ਠੰਡ ਪਾਣੀ ਕਹਿੰਦੇ ਜੀ ਹੁਣ ਦੱਸੋ ਕਹਿੰਦੇ ਹੁਣ ਘਰ ਦੇ 2 ਜਾਂ 3 ਮੈਂਬਰ ਪ੍ਰੋਗਰਾਮ ਬਣਾਓ ਮੈਨੂੰ ਬੜੀ ਵਧੀਆ ਲੱਗੀ ਗੱਲ ਮੈਂ ਤਾਂ ਤੁਹਾਡੇ ਘਰ ਆਦਾ ਪਿਆ 2 3 ਮੈਂਬਰ ਪ੍ਰੋਗਰਾਮ ਬਣਾਓ ਲਫਾਫਾ ਲੋ ਮੋਮ ਜਾਂ ਮੇਦਾ ਸੋਚਾ ਤੋਲੀਆਂ ਲਓ ਤੇ ਸ਼ਹੀਦਾਂ ਦੇ ਅਸਥਾਨਾਂ ਦੀ ਚਰਨ ਧੂੜੀ ਲਫਾਵੇ ਚ ਪਾ ਕੇ ਲਿਆ ਉਹ ਪਰਿਵਾਰ ਜੀ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਦੀ ਚਰਨ ਧੂੜੀ ਪਾਉਣ ਸਾ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਅਸਥਾਨ ਤਪਸਥਾਨ ਜਨਮ ਸਥਾਨ ਦੀ ਚਰਨ ਧੂੜੀ ਭਾਈ ਬਾਬਾ ਨੋ ਸਿੰਘ ਦੇ ਸਥਾਨ ਦੀ ਚਰਨ ਧੂੜੀ ਟਾਲਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸੀਸ ਜਿੱਥੇ ਉੱਥੋਂ ਦੀ ਚਰਨ ਧੂੜੀ ਸ਼ਹੀਦਗੰਜ ਚਾਟੀਵੰਡ ਉੱਥੋਂ ਦੀ ਚਰਨ ਧੂੜੀ ਜਦੋਂ ਲੈ ਕੇ ਆ ਗਏ ਜੀ ਆਇਆਂ ਕਹਿੰਦੇ ਹੁਣ ਘਰ ਦੀਆਂ ਚਾਰੇ ਨੁੱਕਰਾਂ 'ਚ ਸਵੇਰੇ ਥੋੜੀ ਥੋੜੀ ਚਰਨ ਥੋੜੀ ਪਾ ਲਿਆ ਕਰੋ ਸ਼ਹੀਰ ਸਿੰਘ ਕਿਰਪਾ ਕਰਨ ਕਹਿ ਗਲਤ ਰੂ ਦੀ ਜੁਰਤ ਨਹੀਂ ਤੁਹਾਡੇ ਕਰ ਵੜ ਜੇ ਸੁਨ ਹਾ ਸੁਨੀਆਂ ਕਾ ਇੱਕ ਕੋਈ ਪਤਾ ਨਹੀਂ ਕਿਹੜੀ ਡੋਜ਼ ਕੇ ਤੇ ਫਿੱਟ ਬਹਿ ਜਾਣੀ ਕੋਈ ਪਤਾ ਨਹੀਂ ਆਮਨਾਂ ਦੀ ਲੋੜ ਹੈ ਐਵੇਂ ਨੀ ਮਹਾਰਾਜ ਨੇ ਕਿਹਾ ਗੁਰਸਿੱਖਾਂ ਕੀ ਹਰ ਧੋੜ ਦੇ ਹਮ ਪਾਪੀ ਵੀ ਅੱਗ ਅਮ ਤਨ ਕੇ ਚਰਨ ਪਖਾਲ ਦੇ ਧੂੜ ਘੋਲ ਕੋਲ ਵੀ ਇਹ ਪ੍ਰਮਾਣ ਦੇਣੇ ਸੀ ਵਿਚਾਰੇ ਹਾਂ ਤੇ ਉਸ ਤੋਂ ਬਾਅਦ ਉਹਨੇ ਦਿੱਤੀ ਅਗਵਾਈ ਕਹਿੰਦੇ ਯਾਰਾ ਚਪੈਰਿਆਂ ਦੀ ਹਾਜ਼ਰੀ ਲਾਓ ਆਖੋ ਸਤਿਨਾਮ ਇਤਵਾਰ ਸਵੇਰੇ ਨਿਕਲ ਪਿਆ ਕਰੋ ਬਾਬਾ ਦੀਪ ਸਿੰਘ ਦੇ ਦਰ ਤੇ ਚੋਪੈਰੇ ਦੀ ਹਾਜ਼ਰੀ ਪੂਰੀ ਭਾਵਨਾ ਨਾਲ ਦੋ ਮੈਂਬਰ ਚਲ ਜਾਓ ਇੱਕ ਚਲ ਜਾਓ ਤਿੰਨ ਚਲ ਜਾਓ ਬਾਕੀ ਘਰ ਘੱਟ ਲਓ ਸੰਗਤ ਜੀ ਉਹ ਪਰਿਵਾਰ ਨੇ ਸਾਰੀ ਆਪਣੀ ਹੱਡ ਬੀਤੀ ਦਸਣੀ ਕੀਤੀ ਪਹਿਲਾ ਦੁਪਹਿਰਾ ਮਾਤਾ ਵੀ ਘਰ ਆ ਗਈ ਦੂਜਾ ਦੁਪਹਿਰਾ ਕੰਮ ਵੀ ਚੱਲਦਾ ਕਰਦੀਆਂ ਮੁਸ਼ਕਲਾਂ ਵੀ ਅਸਾਂ ਉਹ ਘਰ ਜਿੱਥੋਂ ਦਿਲ ਕਰਦਾ ਸੀ ਭੱਜ ਜੀਏ ਐਡਾ ਮਾਨੋ ਦਾਸ ਮਨ ਵੀ ਲੱਗਣਾ ਸ਼ੁਰੂ ਦੁੱਖ ਸਾਬਦੇ ਕਟਦਾ ਜੀ ਤੇਰੇ ਦਰ ਤੇ ਚੁਪੇ ਰਹਾ ਬਾਬਾ ਜੀ ਦੁੱਖ ਸਾਬਦੇ ਕਟਦਾ ਜੀ ਤੇਰੇ ਦਰ ਤੇ ਚੁਪੇ ਰਹਾ ਬਾਬਾ ਜੀ ਐ ਮੇਰਾ ਹ ਸੋਮਵਾਰ ਦਾ ਦਿਨ ਸੀ ਅੱਜ ਵੀਰਵਾਰ ਹੈ ਤੇ ਸਾਡੇ ਜਵਾਈ بیٹے ਦੀ ਦੁਕਾਨ ਤੋਂ ਮੈਨੂੰ ਫੋਨ ਆਇਆ ਜਵਾਈ ਲਈ ਜਵਾਈ بیٹے ਕਹਿੰਦੇ ਮੇਰੀ ਦੁਕਾਨ ਤੇ ਮੇਰਾ ਬੜਾ ਪਿਆਰੇ ਮਿੱਤਰ ਨੇ ਤੁਹਾਨੂੰ ਗੱਲ ਕਰਨਾ ਚਾਹੁੰਦੇ ਅਰੇ ਰਾ ਦੇ ਮੈਂ ਗੱਲ ਕੀਤੀ ਜਦੋਂ ਗੱਲ ਕੀਤੀ ਤੇ ਉਹ ਮੇਰੇ ਆਪਣੇ ਮਾਮੇ ਦਾ ਪੋਤਰਾ ਨਿਕਲਿਆ ਮੇਰੇ ਮਾਮਾ ਜੀ ਸਗੇ ਉਹਦੇ ਪੁੱਤਰ ਨੇ ਕੋਈ ਫੋਨ ਨੰਬਰ ਲੈ ਸਕਦੇ ਸਾਰੇ ਅੱਬਾ ਬਈਆਂ ਢੇਰੀਆਂ ਲਾਈਆਂ ਮੰਡਣ ਦੇ ਉਹਨੇ ਮੈਨੂੰ ਫੋਨ ਤੇ ਸੁਣਾਇਆ ਵੀ ਮੇਰੇ ਕੈਂਸਰ ਹੋ ਗਿਆ ਤੇ ਐਡੀ ਭੈੜੀ ਜਗ੍ਹਾ ਤੇ ਪਿਸ਼ਾਬ ਦੇ ਬਲੈਡਰ ਵਿੱਚ ਡਾਕਟਰ ਕਹਿੰਦੇ ਵੀ ਇਹ ਸ਼ਾਬ ਦੇ ਬਲੈਡਰ ਵਿੱਚ ਕੈਂਸਰ ਹੈ ਆਪਰੇਸ਼ਨ ਕਰਕੇ ਬਲੇਡਰ ਬਾਹਰ ਕੱਢਣਾ ਪੈਣਾ ਜੇ ਕੋਈ ਵਿਦ ਬਣ ਗਈ ਤੇ ਉਹ ساری ਜ਼ਿੰਦਗੀ ਬਾਹਰ थैਲੀ ਲਟਕੇਗੀ ਉਹਦੇ ਜ ਹੋਏਗਾ ਬੜਾ ਪਰੇਸ਼ਾਨ ਇਹ ਮੇਰੇ ਆਪਣੇ ਮਾਮੇ ਦਾ ਪੋਤਰਾ ਸੁਣਾ ਰਿਹਾ ਜਿਹਨ ਜਵਾਈ ਬੇਟੇ ਦੀ ਹੱਤੀ ਤੇ ਮੇਰੇ ਕੋ ਫੋਨ ਲੈ ਜਾ ਉਹ ਕਹਿੰਦਾ ਬੜੀ ਪਰੇਸ਼ਾਨੀ ਕੋਈ ਕੋਈ ਰਾਹ ਦਵੇ ਕੋਈ ਕੋਈ ਰਾਹ ਦਵੇ ਕੋਈ ਕੋਈ ਰਾਹ ਦਵੇ ਕਿਸ ਨੇ ਕਿਹਾ ਵੀ ਤੁਸੀਂ ਕਿਸ ਸਿਆਣੇ ਨੂੰ ਉਹ ਗੱਲ ਫਿਰ ਸਿਆਣੇ ਤੇ ਆ ਗਿਆ ਉਹ ਕਹੇ ਮੈਂ ਨਹੀਂ ਜਾਣਾ ਉਹ ਕਹੇ ਚੱਲ ਨਹੀਂ ਜਾਣਾ ਫੋਨ ਹੀ ਕਰ ਲਓ ਜਿਹੜਾ ਰਾਹ ਦਿੰਦਾ ਨਹੀਂ ਕੇ ਰੰਦਾ ਕੋਸ਼ਿਸ਼ ਫੋਨ ਹੀ ਕਰ ਲਓ ਜਾਨ ਕਹਿੰਦੇ ਉਹਨੂੰ ਧੱਕੇ ਨਾਲ ਫੋਨ ਕਰਕੇ ਵਗਵਾਉਣਾ ਕੋਈ ਵਿੱਚੋਂ ਜਿਹੜਾ ਗੱਲ ਕਰਾਈ ਉਹਨੇ ਜਦੋਂ ਗੱਲ ਕਰਾਈ ਵੀ ਇਹਨੇ ਦੱਸਿਆ ਇੰਜ ਮੇਰੇ ਪਿਸ਼ਾਬ ਦੇ ਬਲੈਡਰ ਚ ਕੈਂਸਰ ਡਾਕਟਰ ਕਹਿੰਦੇ ਕੱਢਣਾ ਪੈਣਾ ਕੋਈ ਹੱਲ ਉਹ ਗੋਵਿਖੇ ਨੇ ਤਾਂ ਦਿਮਾਗ ਕਿੰਨਾ ਹੁੰਦਾ ਸਿਆਣਿਆਂ ਦਾ ਉਹ ਕਹਿੰਦਾ ਜੀ ਆਪਸੇ ਕਿਸੇ ਪੀਰ ਦੀ ਜਗ੍ਹਾ ਪਰ ਪਿਸ਼ਾਬ ਹੋ ਗਿਆ ਆਖੋ ਸਾਧਨਾ ਤੁਸੀਂ ਗਲਤੀ ਨਾ ਕਿਸੇ ਪੀਰ ਦੀ ਜਗ੍ਹਾ ਤੇ ਪਿਸ਼ਾਬ ਕਰਤਾ ਤੇ ਤੁਹਾਨੂੰ ਆਹ ਪ੍ਰੋਬਲਮ ਪਿਸ਼ਾਬ ਦੇ ਬਲੈਡਰ ਦੀ ਤਾਂ ਆਈ ਕੈਂਸਰ ਦੀ ਤੇ ਤੁਸੀਂ ਆਓ ਮੇਰੇ ਕੋਲ ਮੈਂ ਉਹ ਮੈਨੂੰ ਮੇਰੇ ਮਾਮੇ ਦਾ ਪੁੱਤਰਾ ਸੁਣਾ ਰਿਹਾ ਹੈ ਕਹਿੰਦੇ ਮੈਂ ਕਦੇ ਨਹੀਂ ਸੁਣੀ ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀ ਮਿੰਡ ਚੌਂਕ ਰੋਪਿਆ ਜਾ ਰੋਪਿਆ ਵਾਬਾਈ ਭਾਵੇਂ ਮਾਰੋ ਤੇ ਭਾਵੇਂ ਰੱਖੋ ਮੈਂ ਕਿਸੇ ਸਿਆਣੇ ਕੋਲ ਨਹੀਂ ਜਾਣਾ ਮੇਰੇ ਲਈ ਸਾਰਾ ਕੁਝ ਤੁਸੀਂ ਹੋ ਮੈਂ ਅੱਜ ਤੋਂ ਬਾਅਦ ਇੱਕ ਚਪੈਰਾ ਵੀ ਮਿਸ ਨਹੀਂ ਕਰਾਂਗਾ ਬਾਬਾ ਦੀਪ ਸਿੰਘ ਮੇਰੀ ਮਾਂ ਫੜ ਆਜੇ ਅੱਜ ਤੋਂ ਬਾਅਦ ਇੱਕ ਚਪੈਰਾ ਵੀ ਮੈਂ ਮਿਸ ਨਹੀਂ ਕਰਾਂਗਾ ਅਰੇ ਅੱਜ ਦੁਪਹਿਰੇ ਵੀ ਆਈ ਉਹ ਕਹਿੰਦੇ ਮੈਂ ਦੁਪਹਿਰੇ ਕੱਟਣੇ ਸ਼ੁਰੂ ਕਰਦੇ ਤੀਜਾ કે ਚੌਥਾ ਦੁਪਹਿਰਾ ਡਾਕਟਰਾਂ ਨੂੰ ਦਿਖਾਇਆ ਡਾਕਟਰ ਕਹਿੰਦੇ ਦੇਖੋ ਗੱਲ ਸਚਾਈ ਦੱਸਣੀ ਚਾਹੀਦੀ ਕੀਮੋ ਹੋ ਰਹੀ ਹੈ ਕੈਂਸਰਾਂ ਦੀ ਕੀਮੋ ਕੀਮੋ ਨਹੀਂ ਬੰਦ ਹੋਈ ਕੀ ਮੋ ਰਹੀ ਉਹ ਡਾਕਟਰ ਕਹਿੰਦਾ ਯਾਰ ਸਮਝ ਨਹੀਂ ਲੱਗੀ ਜੀ ਜਿਹੜਾ ਆਪਰੇਸ਼ਨ ਕਰਕੇ ਪਿਸ਼ਾਬ ਦਾ ਬਲੇਡਰ ਬਾਹਰ ਕੱਢਣਾ ਸੀ ਉਹ ਤੇਰਾ ਬਚਾ ਹੋ ਗਿਆ ਆਖੋ ਸਾਤ ਉਹ ਨਹੀਂ ਕੱਢਣਾ ਪੈਣਾ ਉਹ ਬਚਾ ਹੋ ਗਿਆ ਤੇ ਕੀਮੋ ਜੇ 4-5 ਹੋਣੀ ਹੈ ਉਹ ਕਹਿੰਦਾ ਮੇਰਾ ਹੋਰ ਵਿਸ਼ਵਾਸ ਵੱਜ ਗਿਆ ਵੀ ਜਿਹੜੀ ਚੀਜ਼ ਦੀ ਬਹੁਤ ਵੱਡੀ ਮੈਨੂੰ ਇੱਕ ਜਦੋਂ ਤੁਹਾਡੀ ਤਬੀਅਤ ਠੀਕ ਹੋਏਗੀ ਨਾ ਤੁਹਾਨੂੰ ਅੰਦਰੋਂ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਕੱਖ ਲੱਗਣੀ ਅੰਦਰਲੀ ਜਿਹੜੀ ਚੀਜ਼ ਐ ਨਾ ਜਦੋਂ ਜਰਾ ਜਿਹਾ ਸਰੀਰ ਅਫਸਰਟ ਹੋਵੇ ਤੇ ਆਪਣੇ ਨੂੰ ਪਤਾ ਲੱਗ ਜਾਂਦਾ ਜੁਕਾਮ ਲੱਗਣ ਵਾਲਾ ਖਾਂਗ ਆਣ ਵਾਲੀ ਐ ਹੰਡ ਲੱਗਣ ਵਾਲੀ ਐ ਬੁਖਾਰ ਹੋਣ ਵਾਲਾ ਤੇ ਜਦੋਂ ਥੋੜਾ ਜਿਹਾ ਸਿੱਧਾ ਪੈ ਜਾਏ ਉਦੋਂ ਤੁਹਾਨੂੰ ਅੰਦਰੋਂ ਪਤਾ ਲੱਗ ਜਾਂਦਾ ਤਬੀਅਤ ਥੋੜੀ ਵੱਲ ਹੋ ਰਹੀ ਐ ਕਹਿੰਦਾ ਵੀ ਅੰਦਰੋਂ ਉਹ ਵੀ ਵੱਲ ਹੋਣੀ ਸ਼ੁਰੂ ਤੇ ਡਾਕਟਰ ਨੇ ਵੀ ਕਹਿਤਾ ਏ ਕਹਿੰਦਾ ਦੁਪਹਿਰੇ ਮੈਂ ਕੱਟ ਰਿਆਂ ਕੀਮੋ ਹੋ ਰਹੀ ਐ ਪਰ ਜਿਹੜਾ ਹਰ ਵੇਲੇ ਭੋਜਨ ਕਿਵੇਂ ਕਰਾਂਗਾ ਸਾਰੀ ਥੈਲੀ ਜ਼ਿੰਦਗੀ ਬਾਹਰ ਕਿਵੇਂ ਕਹਿੰਦੇ ਜੇ ਤਿੰਨ ਚਾਰ ਦੁਪਹਿਰਿਆਂ ਨਾਲ ਹੀ ਇਹਨੂੰ ਕੀ ਕਹੋਗੇ ਬਾਬਾ ਦੀਪ ਸਿੰਘ ਜੀ ਪੜਚਾ ਨਾ ਪਵੇ ਤੁਹਾਡੀਆ ਕੋਈ ਸਿਫਤ ਵੀ ਤੁਹਾਡੀ ਕੋਈ ਹੋਰ ਲੋਭ ਨਹੀਂ ਕਿ ਲੋਕੀ ਮੈਨੂੰ ਮੱਥਾ ਡੇਗਣ ਪਾਪਾ ਜੀ ਆਪ ਜੀ ਦੇ ਘਰ ਘਰ ਡੰਕੇ ਵੱਜਣ ਸਚਾਈ ਲੋਕਾਂ ਦਾ ਕੋਈ ਚੋਹ ਨਹੀਂ ਹੱਸ ਸਰੀਆਂ ਚੁਪੈਰੀਆਂ ਦੀਆਂ ਨਿੰਦਿਆ ਕਰਨ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਉਹਨਾਂ ਦੀ ਇੱਕ ਨਹੀਂ ਚੱਲਦੀ ਪਈ ਖਰਦਾ ਵਾਲਿਆਂ ਦਾ ਹੜ ਇਹਨੇ ਉਹ ਵਿਚਾਰੇ ਫਿਰ ਥੱਲੇ ਹੋ ਜਾਂਦੇ ਆ ਵਾ ਵਾ ਉਹ YouTube ਤੋਂ ਵੀ ਤੇ ਹੋਰ ਚੀਜ਼ਾਂ ਤੋਂ ਵੀ ਆ ਮੈਂ ਅਗਲੀ ਦਿਲੀ ਦਾ ਵਜਨ ਸੁਣਾਵਾਂਗਾ ਤੁਹਾਨੂੰ ਉਹ ਦਿੱਲੀ ਦੀ ਇੱਕ ਬੱਚੀ ਕਹਿੰਦੀ ਵੀ ਮੈਨੂੰ ਦੁਪਹਿਰੇ ਦੀ ਗੇਨ ਨਹੀਂ ਦਿਆ ਕਰਦੀ ਕਹਿੰਦੀ ਦੁਪਹਿਰਾ ਹੁੰਦਾ ਕੀ ਹੈ ਕਹਿੰਦੀ ਮੈਂ ਸਰਚ ਮਾਰੀ YouTube ਤੇ ਉਹਦੇ ਚ ਦੁਪਹਿਰਾ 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 ਹੀ ਲਿਖਿਆ ਹੈ ਯਕੋ ਬਾਬਾਈ ਦਾ ਦੁਪਹਿਰ ਲਾਈਨਾਂ ਲੱਗੀਆਂ ਪਈਆਂ ਉਹ ਕਹਿੰਦੀ ਮੈਂ ਸਰਜ ਮਾਰੀ ਦੁਪਹਿਰਾ ਤੇ ਇੰਨੀਆਂ ਆ ਗਈਆਂ ਵੀਡੀਓ ਉਹਦੇ ਵਿੱਚੋਂ 90% ਸ਼ਰਦਾ ਦੀਆਂ ਕਹਿੰਦੀ ਮੈਂ ਆਖਿਆ ਵੀ ਮੈਨੂੰ ਐਵੇਂ ਹੀ ਕਿਸ ਨੇ ਆਰਾ ਵਖਾਇਆ ਤੇ ਕਿੰਨਿਆਂ ਦੀਆਂ ਝੋਲੀਆਂ ਭਰਦੀਆਂ ਪਈਆਂ ਉਹਨਾਂ ਨੇ ਆਪਣੀਆਂ ਪਾਈਆਂ ਲਿਖ ਲੈ ਕੇ ਐਡਰੈਸ ਪਾਏ ਹੋਇਆ YouTube ਤੇ ਉਹ ਬੱਚੀ ਦੇ ਕਿਵੇਂ ਦੋ ਘਟੇ ਗਏ ਮੈਂ ਅਗਲੀ ਅੜੀ ਵਿੱਚ ਜਿਵੇਂ ਵਿਦ ਬਣੀ ਬਾਬਾ ਦੀਪ ਸਿੰਘ ਜੀ ਦੀਆਂ ਕਿਰਪਾ ਵਰਤਣ ਹੁਣ ਐ ਤੇ ਮੇਰੇ ਕੋ ਕੋਈ ਫੋਨ ਨੰਬਰ ਲੈ ਸਕਦਾ ਜਿਹੜੇ ਆਪਣੇ ਮਾਮੇ ਦਾ ਪੋਤਰਾ ਕੋਈ ਹੋਰ ਮਕਸਦ ਨਹੀਂ ਜੰਨੀਆਂ ਸੰਗਤਾਂ ਬਾਬਾ ਦੀਪ ਸਿੰਘ ਜੀ ਬਾਣੀ ਪੜਨ ਤੇ ਖੁਸ਼ ਹੁੰਦੇ ਪੰਜ ਬਾਣੀਆਂ ਵੀ ਪੜ੍ਹਨੀ ਐ ਅਮਰ ਦਾ ਵੇਲਾ ਵੀ ਸੁਭਾਲਣਾ ਐ ਤੇ ਚੋਪਰੇ ਵੀ ਡੱਟ ਡੱਟ ਕੇ ਹਾਜ਼ਰੀਆਂ ਲਣ